ਕਰਜ਼ਾ ਹੋਵੇ। ਇਹ ਵਾਰਤਾ ਮੈਂ ਕਦੋਂ ਦੀ ਬੋਲ ਰਿਹਾ? ਜਦੋਂ ਅੰਮ੍ਰਿਤਸਰ ਦੇ ਕੁਝ ਦੁਕਾਨਦਾਰ ਆ ਗਏ ਗੁਰੂ ਅਰਜਨ ਦੇਵ ਜੀ ਕੋਲ। ਕਹਿੰਦੇ, ਮਹਾਰਾਜ ਜੀ, ਸਾਡੇ ਕੰਮ ਬੜੇ ਘੱਟ ਨੇ। ਗੱਜ ਕੇ ਆਖੋ ਸਰ, ਸਾਡਾ ਕੰਮ ਬੜਾ ਘੱਟ ਹੈ, ਰੋਟੀ ਵੀ ਥੋੜੀ ਔਖੀ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਹਰਿਮੰਦਰ ਸਾਹਿਬ ਹਾਜ਼ਰੀ ਭਰਦੇ ਹੋ? ਆਖੋ ਸਤਿਨਾਮ। ਦਰਬਾਰ ਸਾਹਿਬ ਹਾਜ਼ਰੀ ਭਰਦੇ ਹੋ? ਗੁਰੂ ਰਾਮਦਾਸ ਦੇ ਘਰ ਹਾਜ਼ਰੀ ਭਰਦੇ ਹੋ ਰੋਜ਼? ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ? ਨਹੀਂ ਮਹਾਰਾਜ। ਤੇ ਬੜੀ ਵੱਡੀ ਗੱਲ ਕਹੀ ਗੁਰੂ ਅਰਜਨ ਦੇਵ ਜੀ ਨੇ। ਜਿਹੜੀਆਂ ਬਾਹਰਲੀਆਂ ਸੰਗਤਾਂ ਨੇ, ਸਾਲ 'ਚ ਇੱਕ ਵਾਰੀ ਆ ਜਾਓ, ਦੋ ਵਾਰੀ ਆ ਜਾਓ। ਕਿਸੇ ਸ਼ਹਿਰ ਦਾ ਨਾਂ ਅਰਦਾਸ 'ਚ ਨਹੀਂ ਆਇਆ। ਇੱਕ ਸ਼ਹਿਰ ਦਾ ਨਾਂ ਅਰਦਾਸ 'ਚ ਆਉਂਦਾ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਉ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ, ਬੋਲੋ ਸਾਰੇ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਆਣਾ ਤੇ ਰਸ ਲੈਣੇ, ਨਾਮ ਲੈਣੇ, ਪਰ ਬਾਈ ਚਾਂਸ ਜੇ ਇਹ ਵੀ ਕਮੀ ਹੋਵੇ, ਕਰਜ਼ਾ ਹੋਵੇ, ਟਾਈਟਨਸ ਹੋਵੇ, ਅੰਮ੍ਰਿਤਸਰ ਵਾਲਿਆਂ ਨੂੰ ਕਹਿੰਦੇ, ਜਾਂਦੇ ਹੋ ਦਰਬਾਰ ਸਾਹਿਬ ਰੋਜ਼? ਗੁਰੂ ਰਾਮਦਾਸ ਦੇ ਘਰ ਰੋਜ਼ ਮੱਥਾ ਟੇਕਦੇ ਹੋ? ਸਾਰੇ ਸਿਰ ਝੁਕ ਗਏ, ਨਹੀਂ ਮਹਾਰਾਜ, ਆਲਸ ਕਰ ਜਾਂਦੇ। ਜਿਹੜੀ ਗੱਲ ਕਹੀ ਸੁਣਿਓ, ਬਾਹਰਲੇ ਸਾਲ 'ਚ ਇੱਕ ਵਾਰੀ ਆ ਜਾਓ, ਦੋ ਵਾਰੀ ਆ ਜਾਓ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹ ਭੋਲਿਓ, ਜਿਹੜੀ ਇਹ ਮਾਇਆ ਹੈ ਨਾ ਮਾਇਆ, ਇਹ ਜਿਹੜੀ ਲਕਸ਼ਮੀ ਹੈ ਨਾ ਲਕਸ਼ਮੀ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਗੁਰੂ ਰਾਮਦਾਸ ਜੀ ਦੀ ਦਾਸੀ ਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ੍ਰੀ ਹਰਿਮੰਦਰ ਦਾਸੀ ਮਾਇਆ, ਸ੍ਰੀ ਹਰਿਮੰਦਰ ਦਾਸੀ ਮਾਇਆ,
ਸ੍ਰੀ ਹਰਿਮੰਦਰ ਦਾਸੀ ਮਾਇਆ, ਸ੍ਰੀ ਹਰਿਮੰਦਰ ਦਾਸੀ ਮਾਇਆ।
ਓ ਸ੍ਰੀ ਹਰਿਮੰਦਰ ਦਾਸੀ ਮਾਇਆ, ਸ੍ਰੀ ਹਰਿਮੰਦਰ ਦਾਸੀ ਮਾਇਆ,
ਸ੍ਰੀ ਹਰਿਮੰਦਰ ਦਾਸੀ ਮਾਇਆ, ਸ੍ਰੀ ਹਰਿਮੰਦਰ ਦਾਸੀ ਮਾਇਆ।
ਦੇਖੋ, ਅਸੀਂ ਜੁੜਨਾ ਨਾਮ ਨਾਲ ਏ, ਬੰਦਗੀ ਨਾਲ। ਪਰ ਜਿਹਦੇ ਘਰ ਰੋਟੀ ਨਾ ਹੋਵੇ, ਉਹ ਕਹਿੰਦਾ ਨਾਮ ਬਾਅਦ ਚ ਜਪਾਂਗਾ, ਪਹਿਲੇ ਮੇਰੇ ਕਰਜ਼ੇ ਲੱਥ ਜਾਣ, ਪਹਿਲੇ ਮੇਰੀ ਰੋਟੀ। ਉਹਦੇ ਲਈ ਉਹ ਹੀ ਵੱਡੀ ਗੱਲ ਹੈ। ਤੇ ਗੁਰੂ ਸਾਹਿਬ ਸਾਡਿਆਂ ਨੇ ਬੜਾ ਪਿਆਰਾ ਮਾਰਗ ਦਿੱਤਾ ਕਿ ਵਾਕਈ ਜੋ ਅੰਦਰ ਹੋਵੇ ਉਹ ਬਾਹਰ ਹੋਣਾ ਚਾਹੀਦਾ। ਇੱਕ ਸ਼ਹਿਰ ਦਾ ਪਰਿਵਾਰ, ਸਰੀਰ ਮਾਇਆ ਵੱਲੋਂ ਬੜੇ ਟਾਈਟ, ਕਰਜ਼ਾ ਕੁਰਜ਼ਾ ਬੜਾ।
ਤੇ ਕਹਿਣ ਲੱਗੇ, ਨਾਨਕਸਰ ਚੱਲਦੇ ਆ, ਬਾਬਾ ਨੰਦ ਸਿੰਘ ਮਹਾਂਪੁਰਸ਼ ਬੰਦਗੀ ਬੜੀ ਹੈ ਤੇ ਰੱਬ ਦੇ ਪਿਆਰਿਆਂ ਨੂੰ ਬੇਨਤੀ ਕਰ। ਤੇ ਕੁਦਰਤੀ ਕੀਰਤਨ ਜਾਣਦੇ ਸੀ, ਜਿਹੜਾ ਮੇਨ ਮੁਖੀ ਸੀ। ਉਹ ਸੇਵਾਦਾਰ ਨੂੰ ਕਿਹਾ ਜੀ ਸ਼ਬਦ ਦੀ ਹਾਜ਼ਰੀ ਭਰਨੀ। ਉਹਨਾਂ ਬਾਬਾ ਜੀ ਨੂੰ ਕਿਹਾ ਜੀ ਇਹ ਪਰਿਵਾਰ ਆਇਆ ਹੈ ਫਲਾਣੇ ਸ਼ਹਿਰ ਤੋਂ, ਹਾਜ਼ਰੀ ਬਾਬਾ ਜੀ ਕਹਿੰਦੇ ਦੇ ਦਿਓ। ਉਹਨੇ ਸ਼ਬਦ ਪੜਿਆ ਜੀ, ਤੇਰਾ ਕੀਆ ਮੀਠਾ ਲਾਗੇ। ਆਖੋ ਸਤਿਨਾਮ। ਇਹ ਗੱਲਾਂ ਸੁਣਿਓ ਧਿਆਨ ਨਾਲ। ਸ਼ਬਦ ਪੜਿਆ ਤੇਰਾ ਕੀਆ ਮੀਠਾ, ਤੇ ਬਾਬਾ ਜੀ ਹੱਸੀ। ਕਹਿੰਦੇ ਉਤੋਂ ਕਹਿੰਦਾ ਤੇਰਾ ਕੀਆ ਮੀਠਾ ਲਾਗੇ ਤੇ ਅੰਦਰੋਂ ਮਾਇਆ ਮੰਗਦਾ। ਆਖੋ ਸਤਿਨਾਮ। ਅੰਦਰੋਂ ਮਾਇਆ ਮੰਗਦਾ ਪਿਆ ਮਨ, ਅੰਦਰੋਂ ਮਨ ਕਹਿੰਦਾ ਪਿਆ ਕਰਜ਼ੇ ਲਾਜਣ, ਮੂੰਹ ਚੋਂ ਬੋਲਦਾ ਪਿਆ ਤੇਰਾ ਕੀਆ ਮੀਠਾ। ਇਹ ਗੱਲਾਂ ਆਮ ਜਗ੍ਹਾ ਤੇ ਨਹੀਂ ਲੱਭਣੀਆਂ ਤੁਹਾਨੂੰ, ਜੋ ਅੰਦਰ ਹੋਵੋ ਉਹ ਬਾਹਰ ਹੋਇਆ ਕਰੋ। ਸ਼ਬਦ ਦੀ ਸਮਾਪਤੀ ਤੋਂ ਬਾਅਦ ਬਾਬਾ ਜੀ ਨੇ ਤਾੜਨਾ ਕੀਤੀ। ਉਹ ਕਹਿੰਦੇ ਅੰਦਰ ਤੇਰਾ ਮਾਇਆ ਮੰਗਦਾ ਪਿਆ, ਉੱਤੋਂ ਕਹਿੰਦਾ ਤੇਰਾ ਕੀਆ ਮੀਠਾ ਲਾਗੇ। ਇੱਥੇ ਪਹੁੰਚ ਗਏ, ਤੇਰਾ ਕੀਆ ਮੀਠਾ ਲਾਗੇ। ਜੇ ਅੰਦਰ ਗਰੀਬੀ ਏ, ਕਰਜ਼ਾ, ਤੇ ਆ ਸ਼ਬਦ ਪੜ, ਮੰਗੋ ਰਾਮ ਤੇ ਇੱਕ ਦਾਨ, ਸਗਲ ਮਨੋਰਥ ਪੂਰਨ ਹੋਵੇ ਸਿਮਰੋ। ਇਹ ਬੜੀ ਪੜ੍ਹਾਈ ਜੇ ਡੂੰਘੀ, ਇਹਨੂੰ ਦੂਜੇ ਬੰਨੇ ਨਾ ਖੜੇ ਹੋ ਗੱਲ। ਜੋ ਅੰਦਰ ਹੋਵੇ ਗੁਰੂ ਅੱਗੇ ਉਹ ਨੰਗਾ ਕਰਿਆ। ਅੰਦਰ ਸਾਡਾ ਮੰਗੇ ਵੀ ਮਹਾਰਾਜ ਕੋਈ ਮਾਇਆ ਦੀ ਟਾਈਟਨੈਸ ਤੇ ਉੱਤੋਂ ਕਹੀਏ ਤੇਰਾ ਕੀ ਆ, ਇਹ ਤੇਰਾ ਕੀ ਆ ਮੀਠਾ ਲਾਗੇ, ਤੇ ਡਬਲ ਐਮਏ ਦੀ ਪੜ੍ਹਾਈ ਹੈ। ਆਖੋ ਸਤਨਾਮ। ਇਹ ਬੜੀ ਵੱਡੀ ਪੜ੍ਹਾਈ ਹੈ, ਕੋਈ ਭਾਈ ਭਿਖਾਰੀ ਵਰਗਾ ਪਹੁੰਚਦਾ। ਅੰਦਰ ਮਾਇਆ ਮੰਗ ਰਿਹਾ ਤੇ ਗੁਰੂ ਨੂੰ ਝੂਠ ਬੋਲੀ ਜਾਂਦਾ, ਤੇਰਾ ਕੀ ਆ ਮੀਠਾ। ਜੇ ਅੰਦਰ ਐ ਹੈ ਤੇ ਆ ਪੜ, ਹਸੰਦਿਆਂ ਖਿਲੰਦਿਆਂ ਖਵੰਦਿਆਂ ਪਹਿਨੰਦਿਆਂ ਵਿੱਚੇ ਹੋਵੇ ਮੁਕਤ। ਨਾਨਕ ਸਤਿਗੁਰੂ ਭੇਟੀਏ ਪੂਰੀ ਹੋਵੇ ਜੀ। ਇਹ ਬੜੀ ਬਰੀਕ ਗੱਲਾਂ ਨੇ, ਇਹ ਗੁਰਬਾਣੀ ਹੈ ਭਾਈ। ਜੋ ਤੇਰੇ ਅੰਦਰ ਹੈ, ਡਬਲ ਐਮਏ ਦੀ ਗੱਲ ਉਦੋਂ ਕਰੀ ਜਦੋਂ ਡਬਲ ਐਮਏ ਪਹੁੰਚ ਜਾਏਗਾ। ਆਖੋ ਸਤਨਾਮ।
ਵਾਹਿਗੁਰੂ।
ਬਾਬਾ ਜੀ ਨੇ ਤਾੜਨਾ ਕੀਤੀ, ਉਹ ਭਾਈ ਜੀ ਜਿਹੜੇ ਸੇਵਾਦਾਰ ਨੇ ਵਾਰੀ ਦਵਾਈ, ਕਹਿੰਦੇ ਅੰਦਰ ਇਹਦਾ ਮਾਇਆ ਮੰਗਦਾ ਤੇ ਗੁਰੂ ਨੂੰ ਕਹਿੰਦਾ ਤੇਰਾ ਕੀਆ ਮੀਠਾ ਲਾਗੇ, ਮਨ ਮੀਠਾ ਭੋਗ ਕਰ ਜੇ ਰੋ ਪਿਆ। ਇਸ ਕਰਕੇ ਗੁਰੂ ਸਾਹਿਬ ਖੁਸ਼ ਹੁੰਦੇ ਨੇ ਕਿ ਜੋ ਤਕਲੀਫ ਸਿੱਖ ਦੇ ਅੰਦਰ ਹੈ ਉਹ ਗੁਰੂ ਅੱਗੇ ਰੱਖੇ। ਆਖੋ ਸਤਨਾਮ। ਤੇ ਗੁਰੂ ਦੁਕਾਨਦਾਰਾਂ ਨੇ ਜਦੋਂ ਰੱਖਿਆ ਅੰਮ੍ਰਿਤਸਰ ਦੇ ਵੀ ਮਹਾਰਾਜ ਰੋਟੀ ਤੋਂ ਵੀ ਔਖੇ ਆ। ਤੇ ਮਹਾਰਾਜ ਕਹਿੰਦੇ, ਹਰਿਮੰਦਰ ਸਾਹਿਬ ਆਉਂਦੇ ਹੋ ਰੋਜ਼? ਹਾਜ਼ਰੀ ਭਰਦੇ ਹੋ ਗੁਰੂ ਰਾਮਦਾਸ ਜੀ ਦੇ? ਜੀ ਨਹੀਂ। ਤੇ ਫਿਰ ਕੀ ਆਖਿਆ? ਰੋਜ਼ ਹਾਜ਼ਰੀ ਭਰਿਆ ਕਰੋ, ਇਹ ਜਿਹੜੀ ਮਾਇਆ ਹੈ, ਇਹ ਤੇ ਗੁਰੂ ਰਾਮਦਾਸ ਦੀ ਦਾਸੀ ਹੈ ਚਰਨਾਂ 'ਚ। ਆਖੋ ਸਤਿਨਾਮ। ਆ ਪੜ੍ਹਿਓ ਜੀ, ਇਸ ਕੋਈ ਧਾਰਨਾ ਨਹੀਂ ਹੈਗੀ, ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਪੰਕਤੀਆਂ ਨੇ, ਲਾਈਨਾਂ ਨੇ। ਸ੍ਰੀ ਹਰਿਮੰਦਰ ਦਾਸੀ ਮਾਇਆ, ਸ੍ਰੀ ਹਰਿਮੰਦਰ
ਦਾਸੀ ਮਾਇਆ,
ਸ੍ਰੀ ਹਰਿਮੰਦਰ ਦਾਸੀ ਮਾਇਆ,
ਸ੍ਰੀ ਹਰਿਮੰਦਰ ਦਾਸੀ ਮਾਇਆ,
ਸ੍ਰੀ ਹਰਿਮੰਦਰ ਦਾਸੀ ਮਾਇਆ, ਇਹੋ ਥਾਂ ਬਾਸ ਕਰੇ ਮਨ ਭਾਇਆ। ਇਹੋ ਥਾਂ, ਥਾਂ ਗੁਰੂ ਰਾਮਦਾਸ ਦਾ ਜਗ੍ਹਾ, ਬਾਸ ਕਰੇ ਮਨ ਭਾਇਆ। ਉਹ ਕੌਣ ਕਮੀ ਪ੍ਰਭ ਕੇ ਦਰਬਾਰ। ਇਹ ਗੁਰੂ ਅਰਜਨ ਦੇਵ ਦੇ ਬਚਨ ਨੇ, ਸ੍ਰੀ ਗੁਰੂ ਪ੍ਰਤਾਪ ਸੂਰਜ। ਉਹ ਤੁਸੀਂ ਕਹਿੰਦੇ ਹੋ ਰੋਟੀ ਤੋਂ ਔਖੇ ਆ, ਗੁਰੂ ਰਾਮਦਾਸ ਦੇ ਘਰ ਆਓ, ਇੱਥੇ ਕੋਈ ਕਮੀ ਹੈ? ਕੌਣ ਕਮੀ ਪ੍ਰਭ ਕੇ ਦਰਬਾਰ। ਹੁਣ ਬੜੀ ਵੱਡੀ ਗੱਲ ਕਹੀ ਜੇ, ਜੈਕਾਰਾ ਦੇਣਾ। ਸਾਰੇ ਬਿਰਤੀ ਲੈ ਜਾਓ ਹਰਿਮੰਦਰ ਸਾਹਿਬ ਦੇ, ਤੇ ਜਿੱਥੇ ਪ੍ਰਕਾਸ਼ ਹੈ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਭਾਵਨਾ ਬਣਾਓ, ਗੁਰੂ ਰਾਮਦਾਸ ਆਪ ਬਹਿੰਦੇ ਉੱਥੇ। ਗੁਰੂ ਰਾਮਦਾਸ ਆਪ ਬਹਿੰਦੇ ਨੇ ਉੱਥੇ। ਜਿਹਨੂੰ ਗੁਰੂ ਅਰਜਨ ਦੇਵ ਨੇ ਕੀ ਕਿਹਾ? ਕੌਣ ਕਮੀ ਪ੍ਰਭ ਕੇ ਦਰਬਾਰ। ਗੁਰੂ ਰਾਮਦਾਸ ਦਰਬਾਰ 'ਚ ਕੋਈ ਕਮੀ? ਜੈ ਤ੍ਰਿਲੋਕ ਪਤੀ ਬਸੈ ਉਧਾਰ।